ਜਦੋਂ ਨਾ ਮੈਂ ਹਰਪ੍ਰੀਤ ਦੀ ਇੰਟਰਵਿਊ ਸੁਣਦਾ ਸੀ, ਮੈਨੂੰ ਉਹ ਬੱਚਿਆਂ ਵਰਗੇ ਲੱਗਦੇ ਸੀ ਵੀ ਜਿਨ੍ਹਾਂ ਨੂੰ ਸਮਝ ਨਹੀਂ ਅਜੇ ਹੈਗੀ, ਸਿਰਫ ਇੰਨਾ ਪਤਾ ਵੀ ਇਹ ਜਿਹੜੇ ਖੁਸ਼ ਨੇ ਜੈਕਾਰੇ ਛੱਡਦੇ ਆ ਇੱਦਾਂ। ਹੁਣ ਜਦੋਂ ਇਹਨਾਂ ਨੂੰ ਕਿਹਾ ਜਾਂਦਾ, ਜਿਹੜੇ ਸਾਡੇ ਲੀਡਰ ਬਣ ਜਾਂਦੇ ਆ, ਪ੍ਰਚਾਰਕ ਬਣ ਜਾਂਦੇ ਆ, ਹੁਣ ਪ੍ਰਚਾਰਕ ਨੇ ਮਤਲਬ ਜਿਹੜੀ ਗੱਲ ਕਹਿਣੀ ਸਟੇਜ ਤੇ ਬੈਠ ਕੇ, ਜੇ ਉਨਕੋ ਇਤਿਹਾਸ ਦੀ ਘਟਨਾ ਸੁਣਾਉਣੀ ਆ, ਕੁਛ ਕਰਨਾ, ਉਹਦੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਆ। ਉਹ ਐਜੂਕੇਟ ਕਰ ਰਿਹਾ ਲੋਕਾਂ ਨੂੰ, ਸੰਗਤ ਨੂੰ, ਉਸ ਵੇਲੇ ਦੱਸ ਰਿਹਾ ਉਹਨਾਂ ਨੂੰ ਵੀ ਤੁਸੀਂ ਇੱਦਾਂ ਗੁਰੂ ਸਾਹਿਬ ਨੇ ਇੱਦਾਂ ਕੀਤੀ, ਇਤਿਹਾਸ ਦੇ ਵਿੱਚ ਆਹ ਮੁਸ਼ਕਲ ਆਈ, ਉਹਨੂੰ ਇੱਦਾਂ ਨਜਿੱਠਿਆ ਗਿਆ, ਆਹ ਫੈਸਲਾ ਲਿਆ, ਆਹ ਫਿਰ ਉਹਦੇ ਸਿੱਟੇ ਨਿਕਲੇ। ਹੁਣ ਸਾਨੂੰ ਆਹ ਮੁਸ਼ਕਲ ਆ, ਜੇ ਅਸੀਂ ਇਤਿਹਾਸ ਤੋਂ ਸਬਕ ਲਈਏ ਤੇ ਸਾਨੂੰ ਉਸ ਘਟਨਾ ਦੇ ਮੁਤਾਬਕ ਹੁਣ ਆਹ ਫੈਸਲਾ ਲੈਣਾ ਚਾਹੀਦਾ, ਉਹਦੇ ਲਈ ਇਹ ਇਹ ਕਰਨਾ ਪੈਣਾ ਸਾਨੂੰ। ਇਤਿਹਾਸ ਸੁਣਾਉਣ ਦਾ ਮਤਲਬ ਇਹ ਹੁੰਦਾ, ਇਤਿਹਾਸ ਦੇ ਕੁੱਲ ਮਿਲਾ ਕੇ ਇਹ ਅਰਥ ਆ ਵੀ ਆਉਣ ਵਾਲੇ ਕੱਲ੍ਹ ਨੂੰ ਵਧੀਆ ਕਿੱਦਾਂ ਬਣਾਈਏ ਅਸੀਂ। ਹੁਣ ਜਦੋਂ ਕੋਈ ਪ੍ਰਚਾਰਕ ਕੋਈ ਇਤਿਹਾਸ ਦੀ ਘਟਨਾ ਨੂੰ ਲੈ ਕੇ ਸੰਗਤ ਦੇ ਸਾਹਮਣੇ ਰੱਖ ਰਿਹਾ ਆ ਤੇ ਉਹ ਜ਼ਿੰਮੇਵਾਰੀ ਲੈ ਰਿਹਾ ਉਸ ਵੇਲੇ। ਪਰ ਜਦੋਂ ਸਾਡੇ ਕੀ ਹੁੰਦਾ, ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਦੇ ਮੰਨ ਲਓ ਸਰੂਪ ਉਦੋਂ ਪੰਨੇ ਪਾਟੇ, ਅਸੀਂ ਕਿਹਾ ਅੰਗ ਪਾੜ ਦਿੱਤੇ, ਕੋਈ ਹੋਰ ਘਟਨਾ ਵਾਪਰੀ ਤੇ ਪ੍ਰਚਾਰਕਾਂ ਨੇ ਇਤਿਹਾਸ ਦੇ ਵਿੱਚ ਇੱਦਾਂ ਗੁਰੂ ਸਾਹਿਬ ਦੇ ਉਲਟ ਚੱਲਣੇ ਵਾਲਿਆਂ ਦਾ ਆਹ ਹਾਲ ਹੁੰਦਾ, ਗੁਰੂ ਸਾਹਿਬ ਦੇ ਜਿਹੜੇ ਦੋਖੀ ਆ ਹਾਂ ਵੀ ਚੰਦੂ ਦੇ ਇੱਦਾਂ ਨਕੇਲ ਪਾ ਕੇ ਇੱਦਾਂ ਘਸੀਟਿਆ। ਜਦੋਂ ਪ੍ਰਚਾਰਕ ਨੂੰ ਪੁੱਛੋ ਵੀ ਦੇਖ ਤੂੰ ਆਹ ਇਸ ਘਟਨਾ ਨੂੰ ਇੱਥੇ ਲਿਆ ਕੇ ਇੱਦਾਂ ਕਰ ਦਿੱਤਾ ਵੀ ਸਿੱਖਾਂ ਨੂੰ ਨੀਂਦ ਨਹੀਂ ਆਉਂਦੀ, ਸਿੱਖ ਇੱਦਾਂ ਨਹੀਂ ਕਰਦੇ, ਸਿੱਖ ਗੁਰੂ ਦੀ ਨਿੰਦਾ ਸੁਣ ਨਹੀਂ ਸਕਦੇ, ਉਹ ਤਾਂ ਇੱਦਾਂ ਕਰ ਦਿੰਦੇ ਆ, ਉਹ ਤਾਂ ਇੱਦਾਂ, ਵੀ ਸਾਰੀਆਂ ਐਗਜ਼ੈਂਪਲਾਂ ਦੇ ਕੇ ਤੂੰ ਭੜਕਾ ਰਿਹਾ ਲੋਕਾਂ ਨੂੰ। ਹੁਣ ਜੇ ਇਹਨਾਂ ਵਿੱਚੋਂ ਕਿਸੇ ਨੇ ਫੈਸਲਾ ਲੈ ਲਿਆ, ਤੂੰ ਜ਼ਿੰਮੇਵਾਰੀ ਲੈਣਾ, ਪਰਿਵਾਰ ਦੀ ਲੁੱਕ ਆਫਟਰ ਕਰਨੇ ਲਈ ਤਿਆਰੀ ਹੈਗੀ ਤੇਰੇ ਕੋਲ? ਫਿਰ ਕੋਈ ਨਹੀਂ। ਹੁਣ ਇਹ ਹਰਪ੍ਰੀਤ ਦੀ ਗੱਲਬਾਤ ਆਪਾਂ ਕੋਸ਼ਿਸ਼ ਕਰ ਲਾਂਗੇ, ਜੇ ਬਹੁਤੀਆਂ ਕੋ ਕਾਲਾਂ ਨਾ ਆਈਆਂ ਸਾਡੇ ਕੋਲ ਆਪਾਂ ਚਲਾ ਕੇ ਦੇਖ ਲਵਾਂਗੇ। ਬਹੁਤ ਸਾਰੇ ਸਵਾਲ ਪੁੱਛੇ, ਹਾਲਾਂਕਿ ਸਵਾਲ ਪੁੱਛਣੇ ਵਾਲਾ ਬੰਦਾ ਵੀ ਉਹ ਨਿਊਜ਼ 18 ਵਾਲੇ ਬੰਦੇ ਇੰਨੇ ਹਾਰਸ਼ ਨਹੀਂ ਹੈਗੇ ਉੱਦਾਂ, ਠੀਕ ਹੈ, ਵੀ ਉਹ ਬੜੇ ਜੈਨੂਅਨ ਜਿਹੇ ਸਵਾਲ ਉਹ ਪੁੱਛ ਰਿਹਾ ਆ, ਉਹਦੇ ਬਾਵਜੂਦ ਵੀ ਇੱਦਾਂ ਪੈਰਾਂ 'ਚ ਫਸ ਫਸ ਕੇ ਡਿੱਗ ਰਿਹਾ। ਜਦੋਂ ਆਪਣੀ ਗੱਲ ਆਉਂਦੀ ਆ ਵੀ ਇਹ ਤੁਸੀਂ ਆਸ ਕਿੱਦਾਂ ਰੱਖੀ ਆ, ਤਾਂ ਇਤਿਹਾਸ ਦੀ ਬਹੁਤ ਵੱਡੀ ਘਟਨਾ ਸਾਹਮਣੇ ਰੱਖ ਦਿੰਦਾ। ਜਦੋਂ ਉਹ ਆਊਟਕਮ ਦੀ ਗੱਲ ਕਰਦਾ ਆ, ਫਿਰ ਕਹਿੰਦਾ ਇੱਦਾਂ ਲੋਕ ਸਾਥ ਨਹੀਂ ਦੇ ਰਹੇ ਜੀ, ਲੀਡਰਾਂ ਨੇ ਸਾਥ ਨਹੀਂ ਦਿੱਤਾ।
ਇਹ ਆਪ ਸ਼ਾਇਦ 17 ਤੋਂ ਲੈ ਕੇ ਐਡੇ ਕਮੀਣਿਆਂ ਵਾਲੇ ਫੈਸਲੇ ਕੀਤੇ ਨੇ। ਇੱਦਾਂ ਇਹ ਜਦੋਂ ਬਣਿਆ ਨਵਾਂ ਨਵਾਂ ਤਾਂ ਤੁਹਾਨੂੰ ਯਾਦ ਹੋਣਾ, ਇਹ ਬਹੁਤ ਛੇਤੀ ਜਾਣੀ ਮੈਨੂੰ ਲੱਗਦਾ ਪਹਿਲੇ ਦਿਨ ਹੀ ਸ਼ਾਇਦ ਧੁੰਮੇ ਕੋਲ ਗਿਆ ਸੀ। ਉੱਥੇ ਧੁੰਮਾ ਸੋਫੇ ਤੇ ਬੈਠਾ, ਕੋਲ ਬੈਠਾ, ਹਸਤਿਆਂ ਦੀ ਉੱਥੇ ਫੋਟੋ ਹੋਈ ਸੀ ਨਸ਼ਰ। ਹੁਣ ਇਹ ਇੱਥੇ ਕਹਿ ਰਿਹਾ ਆ ਵੀ ਮੈਨੂੰ ਤਾਂ ਜੀ ਪਤਾ ਹੀ ਨਹੀਂ, ਮੈਂ ਤਾਂ ਜਦੋਂ ਉਹਨੂੰ ਸਵਾਲ ਪੁੱਛਿਆ ਵੀ ਜੀ ਇੱਦਾਂ ਤੁਸੀਂ ਇਲਜ਼ਾਮ ਲਾਉਂਦੇ ਆ ਵੀ ਸੁਖਬੀਰ ਬਾਦਲ ਫੈਸਲੇ ਲੈਂਦਾ ਤੇ ਜਥੇਦਾਰ ਲਿਫਾਫਿਆਂ ਵਿੱਚੋਂ ਨਿਕਲਦੇ ਆ, ਵੀ ਤੁਹਾਡਾ ਨਾਂ ਕਿੱਦਾਂ ਲਿਫਾਫੇ ਚੋਂ ਨਿਕਲਿਆ ਸੀ? ਫਿਰ ਕਹਿੰਦਾ ਨਹੀਂ। ਫਿਰ ਕਹਿੰਦਾ ਉਹ ਸਵਾਲ ਪੁੱਛਦਾ ਵੀ ਤੁਸੀਂ ਸਾਰੇ ਇਲਜ਼ਾਮ ਲਾਉਂਦੇ ਆ ਵੀ ਜਿਹੜੇ ਜਥੇਦਾਰ ਆ ਉਹਨਾਂ ਨੂੰ ਡਰਾਈਵ ਕਰਦੇ ਆ, ਉਹ ਫੋਰਸਫੁਲੀ ਫੈਸਲੇ ਕਰਾਉਂਦੇ ਆ, ਮਰਜ਼ੀ ਦੇ ਫੈਸਲੇ ਕਰਾਉਂਦੇ ਆ ਅਕਾਲੀ ਦਲ ਬਾਦਲ ਵਾਲੇ, ਵੀ ਤੁਹਾਤੋਂ ਵੀ ਕਦੇ ਇਦਾਂ ਹੋਇਆ? ਕਦਾ ਨਹੀਂ ਸਾਤੋਂ, ਮੈਂ ਕਦੇ ਮਤਲਬ ਜਿੱਦਾਂ ਜਿਹੜੀ ਵੀ ਗੱਲ ਕਰਦਾ ਉਹ ਤੁਹਾਨੂੰ ਇੰਨਾ ਬਚਕਾਨਾ ਲੱਗਦਾ, ਜਦ ਕਿ ਸਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਸਿਸਟਮ ਹੈ ਇਹ ਜਥੇਦਾਰੀ ਵਾਲਾ, ਜਿਸ ਬੰਦੇ ਨੂੰ ਬਿਠਾਇਆ ਗਿਆ ਉੱਥੇ, ਉਹ ਸਮੁੱਚੇ ਤੌਰ ਤੇ ਜਾਣੀ ਇੱਕ ਮਿਊਚੁਅਲ ਅੰਡਰਸਟੈਂਡਿੰਗ ਆ, ਸਾਰਿਆਂ ਨੂੰ ਪਤਾ ਜਿੰਨੇ। ਇਹ ਜ਼ਰੂਰੀ ਨਹੀਂ, ਦੇਖੋ ਇਹ ਨਹੀਂ ਜ਼ਰੂਰੀ ਹੈਗਾ ਵੀ ਸਿਰਫ ਬਾਦਲ ਹੀ ਫੈਸਲੇ ਕਰਾਉਂਦੇ ਆ, ਥੱਲੇ ਵੀ ਜਿਹੜੇ ਬੰਦੇ ਆ। ਜਦੋਂ 99 ਦੇ ਵਿੱਚ ਜਥੇਦਾਰ ਰਣਜੀਤ Singh ਤੋਂ ਕੈਨੇਡਾ ਵਾਲਿਆਂ ਨੇ ਕੁਰਸੀਆਂ ਤੇ ਬੈਠਣ ਬਾਬਤ ਚਿੱਠੀ ਲਿਖਵਾਈ ਆ, ਉਦੋਂ ਵੀ ਪਹਿਲਾਂ 96 ਦੀ, ਸ਼ਾਇਦ 97 ਦੀ, 96 ਦੀ ਗੱਲ ਆ ਮੇਰਾ ਖਿਆਲ, New Zealand ਵਿੱਚ ਇੱਥੇ ਆਕਲੈਂਡ ਗੁਰਦੁਆਰਾ ਓਟਾਹੂ ਸਾਹਿਬ, ਇੱਕੋ ਗੁਰਦੁਆਰਾ ਸੀ, ਇੱਕ ਨਾਨਕਸਰੀਆਂ ਦਾ ਸੀ ਤੇ ਇੱਕ ਉਹ ਸੀ, ਤੇ ਪ੍ਰਚਾਰਕ ਆਉਂਦੇ ਸੀ ਮਸਕੀਨ ਹੁਣੀ, ਗਿਆਨੀ ਹਰਿੰਦਰ Singh, ਠੀਕ ਹੈ, ਮਿਸ਼ਨਰੀ ਕਾਲਜ ਵਾਲੇ ਆਏ ਤੇ ਆ ਕੇ ਹੌਲੀ ਹੌਲੀ ਗੱਲ ਮਰਿਆਦਾ ਦੀ ਗੱਲ ਹੋਈ ਤੇ ਉਹ ਗੱਲ ਸਾਨੂੰ ਵੀ ਬੜੀ ਅਜੀਬ ਲੱਗੀ। ਪਰ ਜਦੋਂ ਅਕਾਲ ਤਖਤ ਦੀ ਮਰਿਆਦਾ ਪੜ੍ਹੀ ਤਾਂ ਉਹਦੇ 'ਚ ਬੜਾ ਕਲੀਅਰ ਸੀਗਾ ਵੀ ਜਦੋਂ ਆਨੰਦ ਸਾਹਿਬ ਹੁਣ ਜਦੋਂ ਸੌਰੀ ਜਦੋਂ ਲਾਵਾਂ ਵਿਆਹ ਹੁੰਦਾ, ਆਨੰਦ ਕਾਰਜ ਹੁੰਦਾ, ਲਾਵਾਂ ਹੁੰਦੀਆਂ, ਤੇ ਉਹਦੇ 'ਚ ਜਿਹੜੇ ਲੜਕਾ ਲੜਕੀ ਆ ਉਹਨਾਂ ਨੇ ਲਾਵਾਂ ਦਾ ਪਾਠ ਜਿਹੜਾ ਹੈ ਖੜੇ ਹੋ ਕੇ ਸੁਣਨਾ। ਉਹਦੇ ਤੇ ਜਾਣੀ ਸਾਡੇ ਸਮਾਜਿਕ ਤੌਰ ਤੇ, ਸੱਭਿਆਚਾਰਕ ਤੌਰ ਤੇ ਜਿਹੜੀ ਪ੍ਰੋਬਲਮ ਸੀ ਉਹਦਾ ਵੀ ਰੀਜ਼ਨ ਦੱਸਿਆ ਪ੍ਰਚਾਰਕਾਂ ਨੇ। ਤੇ ਵੈਸੇ ਵੀ ਸੈਂਸ ਬਣਦੀ ਆ ਵੀ ਜਦੋਂ ਜਿਹਦਾ ਵਿਆਹ ਆ, ਜਿਹੜਾ ਕੀਰਤਨ ਆ, ਕੀਰਤਨ ਜਦੋਂ ਹੁੰਦਾ ਲਾਵਾਂ ਦਾ, ਉਸ ਵੇਲੇ ਲੜਕਾ ਲੜਕੀ ਪਰਿਕਰਮਾ ਕਰਦੇ ਆ।
ਠੀਕ ਹੈ, ਪਰ ਅਸਲ 'ਚ ਜਿਹੜੀ ਗੱਲ ਕਹੀ ਜਾ ਰਹੀ ਆ ਉਹ ਤਾਂ ਗੁਰੂ ਗ੍ਰੰਥ ਸਾਹਿਬ ਦੇ ਪਾਠ ਰਾਹੀਂ ਕਹੀ ਜਾ ਰਹੀ ਆ। ਜੇ ਅਸੀਂ ਚਾਰ ਲਾਵਾਂ ਨੂੰ, ਚਾਰ ਫੇਰਿਆਂ ਨੂੰ ਵਿਆਹ ਦੇ ਨਾਲ ਜੋੜਨਾ, ਤਾਂ ਜਿਹੜਾ ਗੁਰੂ ਸਾਹਿਬ ਦਾ ਸੁਨੇਹਾ ਆ ਉਹ ਤਾਂ ਪਾਠ ਰਾਹੀਂ ਪਹਿਲਾਂ ਸੁਣਾਇਆ ਜਾ ਰਿਹਾ ਹੈ। ਤੇ ਹੁਣ ਉਹ ਪ੍ਰਚਾਰਕਾਂ ਦਾ ਲੌਜਿਕ ਸੀ ਵੀ ਇਹ ਅਕਾਲ ਤਖ਼ਤ ਦੀ ਮਰਿਆਦਾ ਦੇ ਵਿੱਚ ਇਸ ਕਰਕੇ ਲਿਖਿਆ ਗਿਆ ਆ ਵੀ ਜਿਨ੍ਹਾਂ ਦਾ ਵਿਆਹ ਆ, ਜਦੋਂ ਅਰਦਾਸ ਹੁੰਦੀ ਆ ਵਿਆਹ ਦੀ, ਉਹਦੇ 'ਚ ਲੜਕਾ ਲੜਕੀ, ਲੜਕੀ ਦੇ ਮਾਤਾ ਪਿਤਾ ਤੇ ਲੜਕੇ ਦੇ ਮਾਤਾ ਪਿਤਾ ਸਿਰਫ ਉਹ ਖੜੇ ਹੁੰਦੇ ਆ, ਜਦ ਕਿ ਆਮ ਕਰਕੇ ਅਰਦਾਸ ਦੇ ਵਿੱਚ ਸਾਰੀ ਸੰਗਤ ਖੜਦੀ ਹੈ। ਕਦੇ ਕਿਸੇ ਨੇ ਇਹਦੇ ਤੇ ਕੋਈ ਉਜ਼ਰ ਨਹੀਂ ਕੀਤਾ ਵੀ ਦੇਖੋ ਜੀ ਇਹ ਅਰਦਾਸ ਦੇ ਵਿੱਚ ਇਕੱਲਿਆਂ ਨੂੰ ਕਿਉਂ ਖੜੇ ਕੀਤਾ ਜਾਂਦਾ, ਕਿਉਂਕਿ ਉਹ ਹੈ ਇਕੱਲਿਆਂ ਉਹਨਾਂ ਲਈ ਆ। ਉਹ ਅਰਦਾਸ ਜਿਹੜੀ ਆ ਆਨੰਦ ਕਾਰਜ ਦੀ ਆਰੰਭਤਾ ਦੀ ਅਰਦਾਸ ਆ ਜਿਹੜੀ, ਉਹਨਾਂ ਲਈ ਆ। ਇੱਦਾਂ ਜਿਹੜਾ ਲਾਵਾਂ ਦਾ ਪਾਠ ਆ ਸਾਰੀ ਸੰਗਤ ਲਈ ਥੋੜ੍ਹਾ ਆ। ਉਸ ਵੇਲੇ ਉਹ ਦੋ ਜਣਿਆਂ ਦਾ ਆਨੰਦ ਕਾਰਜ ਹੋ ਰਿਹਾ ਹੈ। ਲੌਜਿਕ ਇਹ ਸੀ ਵੀ ਜਿਨ੍ਹਾਂ ਦਾ ਆਨੰਦ ਕਾਰਜ ਆ, ਜਦੋਂ ਪਾਠੀ Singh ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠਾ Singh ਪਹਿਲੀ ਲਾਮ ਦਾ ਪਾਠ ਸ਼ੁਰੂ ਕਰੇ ਤੇ ਲੜਕਾ ਲੜਕੀ ਮੱਥਾ ਟੇਕ ਕੇ ਖੜੇ ਹੋ ਜਾਣ। ਮਤਲਬ ਉਹਨੇ ਉਧਰੋਂ ਪਾਠ ਸ਼ੁਰੂ ਕੀਤਾ, ਉਹ ਮੱਥਾ ਟੇਕ ਕੇ ਖੜੇ ਹੋ ਜਾਣ। ਖੜੇ ਹੋ ਕੇ ਉਹਨੇ ਪੂਰੀ ਪਹਿਲੀ ਲਾਮ ਦਾ ਪੂਰਾ ਪਾਠ ਸੁਣਿਆ। ਜਦੋਂ ਉਹ ਪਾਠ ਖਤਮ ਹੋ ਗਿਆ, ਉਸੇ ਵੇਲੇ ਉਧਰੋਂ ਕੀਰਤਨ ਸ਼ੁਰੂ ਹੋਣਾ ਆ, ਉਧਰੋਂ ਉਹਨਾਂ ਨੇ ਮੱਥਾ ਟੇਕ ਕੇ ਪਰਕਰਮਾ ਸ਼ੁਰੂ ਕਰ ਦੇਣੀ। ਪਰਕਰਮਾ ਉਹਨੇ ਇਸ ਹਿਸਾਬ ਨਾਲ ਕਰਨੀ ਆ ਵੀ ਉਧਰੋਂ ਕੀਰਤਨ ਖਤਮ ਹੋ ਗਿਆ, ਜੇ ਪਹਿਲਾਂ ਵੀ ਆ ਗਏ ਆ ਉਹ ਤੇ ਕੀਰਤਨ ਖਤਮ ਹੋ ਗਿਆ, ਪਰਕਰਮਾ ਪੂਰੀ ਹੋ ਗਈ, ਮੂਹਰੇ ਆ ਕੇ ਫਿਰ ਖੜ ਗਏ, ਫਿਰ ਕੀ ਹੋਣਾ, ਉੱਥੇ ਆ ਕੇ ਉਹਨੇ ਮੱਥਾ ਟੇਕ ਕੇ ਫਿਰ ਦੂਜੀ ਲਾਮ ਦਾ ਪਾਠ ਸੁਣਨ ਲਈ ਫਿਰ ਖੜੇ ਹੋ ਜਾਣ ਗੁਰੂ ਗ੍ਰੰਥ ਸਾਹਿਬ। ਫਿਰ ਪਾਠੀ Singh ਨੇ ਦੂਜੀ ਲਾਮ ਦਾ ਪਾਠ ਕਰਨਾ ਹੈ। ਉਹ ਜਦੋਂ ਪਾਠ ਸੁਣ ਲਿਆ, ਫਿਰ ਪਾਠ ਸੁਣਨ ਤੋਂ ਬਾਅਦ ਉਹਨੇ ਸਿਰ ਨਿਵਾ ਦੇਣਾ ਗੁਰੂ ਸਾਹਿਬ ਅੱਗੇ ਤੇ ਮਨਜ਼ੂਰ ਆ ਸਾਨੂੰ। ਸਿਰ ਨਿਵਾ ਕੇ ਮੱਥਾ ਟੇਕ ਕੇ, ਠੀਕ ਹੈ, ਫਿਰ ਉਹਨੇ ਉਧਰੋਂ ਪਾਠ ਸ਼ੁਰੂ ਹੋ ਗਿਆ, ਫਿਰ ਉਹਨੇ ਪਰਕਰਮਾ ਸ਼ੁਰੂ ਕਰ ਦਿੱਤੀ। ਪਰਕਰਮਾ ਸ਼ੁਰੂ ਕਰਕੇ ਆ ਕੇ ਹੁਣ ਦੂਜੀ ਲਾਮ ਮੁੱਕ ਗਈ, ਪਰਕਰਮਾ ਹੋ ਗਈ, ਫਿਰ ਉਹ ਮੱਥਾ ਟੇਕ ਕੇ ਫਿਰ ਗੁਰੂ ਸਾਹਿਬ ਅੱਗੇ ਖੜ ਗਏ ਵੀ ਮਹਾਰਾਜ ਅੱਗੇ ਦੱਸੋ। ਉਸ ਵੇਲੇ ਫਿਰ ਤੀਜੀ ਲਾਮ ਦਾ ਪਾਠ ਸ਼ੁਰੂ ਹੋਊਗਾ। ਫਿਰ ਉਹਨੇ ਜਦੋਂ ਪੂਰਾ ਪਾਠ ਸੁਣ ਲਿਆ, ਫਿਰ ਮੱਥਾ ਟੇਕ ਦਿੱਤਾ ਕਿ ਮਨਜ਼ੂਰ ਆ ਸਾਨੂੰ। ਬੜਾ ਕਲੀਅਰ ਲਿਖਿਆ ਹੈ ਮਰਿਆਦਾ ਦੇ ਵਿੱਚ। ਪਹਿਲਾਂ ਖਿਆਲ ਨਹੀਂ ਕੀਤਾ, ਜਦੋਂ ਇਦਾਂ ਗੱਲ ਹੋਈ ਪ੍ਰਚਾਰਕਾਂ ਦੀ ਤੇ ਗੁਰਦੁਆਰਾ ਸਾਹਿਬ ਉਹ ਲਾਗੂ ਕਰ ਦਿੱਤੀ। ਆ ਜਿਹੜਾ ਹੁਣ ਟਾਕਾ ਨਹੀਂ ਪ੍ਰਬੰਧ ਆ ਦਲਜੀਤ ਹੋਣਾ ਦਾ, ਇਹਨਾਂ ਦੀ ਕਮੇਟੀ ਆਈ ਤੇ ਪੈਂਦੀ ਸੱਟੇ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਕਿਸੇ ਦਾ ਵਿਆਹ ਸੀਗਾ ਤਾਂ ਉੱਥੇ ਛੋਟਾ ਜਿਹਾ ਗੁਰਦੁਆਰਾ, ਛੋਟੀ ਕਮਿਊਨਿਟੀ ਆ, ਰੌਲਾ ਪੈ ਗਿਆ। ਸੈਕਟਰੀ ਨਵਾਂ ਨਵਾਂ ਬਣਿਆ ਸੀ ਸ਼ਾਇਦ ਪ੍ਰਗਟ Singh, ਉੱਥੇ ਰੌਲਾ ਪੈ ਗਿਆ ਵੀ ਜੀ ਇਹ ਤਾਂ ਕਹਿੰਦੇ ਲਾਵਾਂ ਦਾ ਪਾਠ, ਕਹਿੰਦੇ ਨਹੀਂ ਅਕਾਲ ਤਖਤ ਦੇ ਜਥੇਦਾਰ ਦੀ ਚਿੱਠੀ ਆਈ ਹੈ। ਅਸੀਂ ਪੁੱਛਿਆ ਸੀਗਾ ਚਿੱਠੀ ਦਿਖਾ ਲਓ, ਚਿੱਠੀ ਦੇਖੀ ਤਾਂ ਰਣਜੀਤ Singh ਦੀ।
ਯਾਨੀ ਐਡੇ ਐਡੇ ਨਮਕ ਹਰਾਮੀ ਬੰਦੇ ਇਹ ਗੁਰੂ ਗ੍ਰੰਥ ਸਾਹਿਬ ਦੇ, ਐਡੇ ਦੇਣਦਾਰ ਆ ਤਖਤਾਂ ਤੇ ਬੈਠੇ ਜਥੇਦਾਰ। ਜਿੱਥੇ ਜਿੰਨ ਨਾ ਇੱਲ ਦੀ ਨਹੀਂ ਕਹਿੰਦੇ, ਜਿੱਥੇ ਡਿੱਠਾ ਮਿਰਤਕੋ ਇੱਲ ਬੈਠੀ ਜਾਏ। ਕੁੱਤੇ ਬਾਰੇ ਅਸੀਂ ਕਹਿੰਦੇ ਹੁੰਦੇ ਵੀ ਜਿੱਥੇ ਬੁਰਕੀ ਮਿਲਦੀ ਉੱਥੇ ਪੂਛ ਹਿਲਾ ਕੇ ਬਹਿ ਜਾਂਦਾ, ਬਸ ਉੱਥੇ ਪੂਛ ਮਾਰਨ ਲੱਗ ਪੈਂਦਾ। ਨਾ ਮਰਿਆਦਾ ਦਾ ਫਿਕਰ ਨਾ। ਅੱਛਾ, ਉਹ ਅਸੀਂ ਇਹਨਾਂ ਨੂੰ ਅਸੀਂ ਕਿਹਾ ਭਈ ਇੱਦਾਂ New Zealand ਦੇ ਗੁਰਦੁਆਰੇ ਨੂੰ ਕਿੱਦਾਂ ਚਿੱਠੀ ਲਿਖ ਦਿੱਤੀ ਉਹਨੇ ਜਥੇਦਾਰ ਨੇ, ਉੱਥੇ ਬੈਠੇ ਨੂੰ ਕਿੱਦਾਂ ਪਤਾ ਲੱਗ ਗਿਆ ਇੱਦਾਂ? ਹੁਣ ਚਿੱਠੀ ਦੇ ਵਿੱਚ ਹੁਣ ਮੈਨੂੰ ਪੂਰੀ ਯਾਦ ਨਹੀਂ, ਚਿੱਠੀ ਪਈ ਆ ਸ਼ਾਇਦ ਸਾਡੇ ਕੋਲ ਕਿਤੇ, ਕਾਪੀ ਅਸੀਂ ਲਈ ਸੀ ਉਦੋਂ। ਤੇ ਉਹ ਸਾਨੂੰ ਵੀ ਚਲੋ ਤਕਲੀਫ ਹੋਈ ਇਸ ਗੱਲ ਦੀ ਵੀ ਯਾਰ ਇੱਦਾਂ ਜਥੇਦਾਰ, ਅਕਾਲ ਤਖਤ ਦਾ ਜਥੇਦਾਰ ਅਕਾਲ ਤਖਤ ਦੀ ਮਰਿਆਦਾ ਦੇ ਉਲਟ ਚਿੱਠੀ ਲਿਖ ਕੇ ਦੇਈ ਜਾਂਦਾ ਵੀ ਜੀ ਉਲਟਿਆ ਤਾਂ ਮਰਿਆਦਾ ਜਿਹੜੀ ਬੈਠ ਕੇ। ਅੱਛਾ, ਉਹ ਗੱਲ ਹੋਈ, ਪਤਾ ਕੀਤਾ, ਇੱਕ ਦੋ ਬੰਦਿਆਂ ਤੋਂ ਫੋਨ ਕਰਵਾਈ, ਉਹ ਕਹਿੰਦੇ ਜੀ ਉੱਥੇ ਗਿਆਨੀ ਪੂਰਨ Singh ਸੀ, ਮੋਹਨ Singh ਸੀ, ਤਲਵੰਡੀ ਦਾ ਭਤੀਜਾ ਸੀ ਸ਼ਾਇਦ ਉਹ, ਤੇ ਉਹ ਕਹਿੰਦੇ ਉਹ ਕਹਿੰਦੇ ਨਾ ਜੀ ਅਸੀਂ ਕੋਈ ਵਿਆਹ ਹੀ ਨਹੀਂ ਦੇਖਿਆ ਇੱਦਾਂ, ਇੱਦਾਂ ਤਾਂ ਹੋਇਆ ਹੀ ਨਹੀਂ ਕਦੇ। ਚਲੋ ਉਹ ਕਰ ਕਰਾ ਕੇ ਉਦੋਂ ਗਿਆਨੀ ਕੇਵਲ Singh ਸੀ ਉੱਥੇ, ਉਹ ਪਹਿਲਾਂ ਉੱਥੇ ਹੈੱਡ ਗ੍ਰੰਥੀ ਰਹਿ ਚੁੱਕੇ ਆ, ਜਾਚਕ ਰਣਜੋਤ Singh, ਇਹਨਾਂ ਨਾਲ ਮਿਸ਼ਨਰੀਆਂ ਨਾਲ ਗੱਲ ਹੋਈ ਵੀ ਭਾਈ ਸਾਨੂੰ ਇੱਥੇ ਆ ਕੇ ਸਾਡੇ ਗਲ ਫਾਹਾ ਪਾ ਕੇ ਚੱਲ ਗਏ ਆ, ਤੁਸੀਂ ਇੱਥੇ ਬੈਠੇ ਆ ਜਥੇਦਾਰ ਅਕਾਲ ਤਖਤ ਦਾ, ਦੱਸੋ। ਜਾ ਕੇ ਉੱਥੋਂ ਅਸੀਂ ਚਿੱਠੀ ਪਾਈ, ਅਪਰੋਚ ਕੀਤੀ ਤੇ ਉਹ ਜਾ ਕੇ ਇਹਨਾਂ ਦੀ ਮੀਟਿੰਗ ਹੋਈ। ਇਹਨੇ ਦੱਸਿਆ ਬਾਅਦ ਵਿੱਚ, ਕਹਿੰਦੇ ਉੱਥੇ ਬੈਠਾ ਜਾਣੀ ਜਦੋਂ ਨਾ ਉਹ ਪੜ੍ਹ ਕੇ ਸੁਣਾਵੇ ਗਿਆਨੀ ਕੇਵਲ Singh ਉਹਨੂੰ, ਰਣਜੀਤ Singh ਨੂੰ, ਐਡਾ ਉਜੱਡ ਬੰਦਾ ਜਾਣੀ ਇਹ, ਜਿਹਨੂੰ ਹੁਣ ਅਸੀਂ ਜਿਹਨੇ ਨਿਰੰਕਾਰੀ ਦਾ ਕਤਲ ਕੀਤਾ ਆ, ਵਹਿਸ਼ੀ ਤਾਂ ਹੈਗਾ ਹੀ ਆ। ਗਾਲਾਂ ਇਹਦੇ ਜਿੰਨੀਆਂ ਗਾਲਾਂ ਜਿੰਨੀਆਂ ਇੱਕ ਬੰਦੇ ਨੇ ਕੱਢੀਆਂ, ਮੈਨੂੰ ਲੱਗਦਾ ਸਾਰੇ ਤਖਤਾਂ ਦੇ ਜਥੇਦਾਰਾਂ ਨੇ ਸਾਰੀ ਜ਼ਿੰਦਗੀ 'ਚ ਨਹੀਂ ਕੱਢੀਆਂ ਹੋਣੀਆਂ ਜਿੰਨੀਆਂ ਗਾਲਾਂ ਇਹ ਕੱਢਦਾ। ਤੇ ਉਹ ਜਦੋਂ ਗੱਲ ਕਰਨ ਤੇ ਉਹ ਕਹੇ, ਉਹ ਪੜ੍ਹ ਕੇ ਸੁਣਾਵੇ ਉਹ ਵੀ ਦੇਖੋ ਜੀ ਆ ਲਿਖਿਆ ਹੈ ਵੀ ਅਗਲੀ ਲਾਮ ਦਾ ਪਾਠ ਸੁਣਨ ਲਈ ਮੱਥਾ ਟੇਕ ਕੇ ਖੜੇ ਹੋ ਜਾਣ, ਤੇ ਉਹ ਉਸ ਲਾਈਨ ਤੇ ਉਸ ਗੱਲ ਤੇ ਨਾ ਜਾਵੇ, ਉਹ ਅਖੀਰਲੀ ਲਾਈਨ ਜਿੱਥੇ ਉਹ ਕਹਿੰਦੇ ਵੀ ਜਦੋਂ ਇੱਦਾਂ ਲਾਵਾਂ ਦਾ ਪਾਠ ਪੂਰਾ ਹੋ ਗਿਆ, ਆਨੰਦ ਸਾਹਿਬ ਦਾ ਪਾਠ ਸ਼ੁਰੂ ਹੋਊਗਾ ਤੇ ਲੜਕਾ ਲੜਕੀ ਮੱਥਾ ਟੇਕ ਕੇ ਬੈਠ ਜਾਣ, ਮੁੜ ਮੁੜ ਕੇ ਉੱਥੇ ਜਾਵੇ। ਤਾਂ ਬਹੁਤ ਜਿਹੜੀ ਪਤੇ ਦੀ ਗੱਲ ਇਹਨਾਂ ਨੇ ਉਸ ਵੇਲੇ ਕੀਤੀ। ਗਿਆਨੀ ਇਹ ਜਿਹੜਾ ਰਣਜੀਤ Singh ਸੀਗਾ, ਇਹ ਪੂਰਨ Singh ਨੂੰ ਪੁੱਛ ਰਿਹਾ ਵੀ ਤੁਹਾਡੀਆਂ ਲਾਵਾਂ ਕਿੱਦਾਂ ਹੋਈਆਂ ਸੀ ਜੀ? ਉਹ ਕਹਿੰਦਾ ਜੀ, ਕਹਿੰਦਾ ਜਦੋਂ ਕਿਹਾ ਵੀ ਬੈਠ ਕੇ, ਕਹਿੰਦਾ ਲਾਓ ਦੇਖੋ ਜੀ, ਹੁਣ ਜਥੇਦਾਰਾਂ ਦੀਆਂ ਕਹਿੰਦਾ ਜਦੋਂ ਲਾਵਾਂ ਇੱਦਾਂ ਹੋਈਆਂ ਤਾਂ ਇਹ ਮਰਿਆਦਾ ਕਿੱਦਾਂ ਹੋ ਸਕਦੀ? ਮੈਂ ਗੱਲ ਕਰਦਾ ਵੀ ਬੁਰਕੀ ਪਾਈ, ਅਹੁਦੇ ਦੀ ਦੁਰਵਰਤੋਂ ਕਿੱਦਾਂ ਹੁੰਦੀ ਆ।
ਹੁਣ ਜਦੋਂ ਕਮੇਟੀ ਬਦਲਦੀ ਆ, ਅਸੀਂ ਵੀ ਤਾਂ ਪ੍ਰਚਾਰਕਾਂ ਦੇ ਨਾਲ ਹੀ ਗੱਲ ਕਰਕੇ, ਪ੍ਰਚਾਰਕਾਂ ਨੇ ਕਿਹਾ ਸੀ, ਅਸੀਂ ਉਹ ਮਰਿਆਦਾ ਲਾਗੂ ਕਰ ਦਿੱਤੀ। ਹੁਣ ਜਦੋਂ ਦੂਜੀ ਕਮੇਟੀ ਆਈ ਆ, ਉਹ ਟਕਸਾਲ ਦੇ ਪ੍ਰਚਾਰਕ ਆਉਂਦੇ ਆ, ਉੱਥੇ ਪਿੰਦਰਪਾਲ ਆਊਗਾ, ਪਰੰਪਰਾਵਾਦੀ ਤੇ ਰਿਹਾ ਉਹ, ਠੀਕ ਹੈ। ਉਹਨਾਂ ਨੂੰ ਵੀ ਫਿਕਰ ਹੈ ਇਸ ਗੱਲ ਦਾ ਵੀ ਭਾਈ ਜੇ ਸਾਡਾ ਪ੍ਰਬੰਧ ਹੀ ਨਾ ਰਿਹਾ, ਸਾਡਾ ਹੋਲਡ ਨਾ ਰਿਹਾ, ਤੇ ਤੁਹਾਨੂੰ ਸੱਦਾਂਗੇ ਕਿੱਦਾਂ ਅਸੀਂ? ਫਿਰ ਹੋਲਡ ਰੱਖਣ ਲਈ ਕੁਛ ਵੱਖਰਾ ਕਰਨਾ, ਨਵਾਂ ਕਰਨਾ, ਗੁਰਦੁਆਰੇ ਦਾ ਪ੍ਰਬੰਧ, ਪੈਸੇ ਚਾਹੀਦੇ ਆ। ਕਿਹੜੇ ਪਰਿਵਾਰਾਂ ਨੂੰ ਜੋੜਿਆ ਆ? ਜਿਹੜੇ ਪਰਿਵਾਰ ਗੁੱਸੇ ਆ, ਜਿਹੜੇ ਕਹਿੰਦੇ ਵੀ ਸਾਡੇ ਮੁੰਡੇ ਦਾ ਵਿਆਹ ਸੀ ਜੀ, ਕਮੇਟੀ ਕਹਿੰਦੀ ਖੜੇ ਹੋ ਕੇ ਲਾਵਾਂ ਹੋਣੀਆਂ, ਹਨਾ, ਕੋਈ ਨਹੀਂ ਜੀ, ਹੁਣ ਤੁਹਾਡੀ ਲੜਕੀ ਦਾ ਵਿਆਹ ਬੈਠ ਕੇ ਕਰਾਵਾਂਗੇ ਅਸੀਂ। ਹੁਣ ਉਹਦੇ ਲਈ ਸਪੋਰਟ ਚਾਹੀਦੀ ਆ, ਚਾਹੇ ਕੋਈ ਬੰਦਾ ਭੇਜਿਆ, ਚਾਹੇ ਹੁਣ ਅਸੀਂ ਕਹੀਏ ਵੀ ਜਿਹੜੀ ਚਿੱਠੀ ਤੁਸੀਂ ਪਾਈ ਆ ਜਥੇਦਾਰ ਨੂੰ, ਉਹ ਦਿਓ ਸਾਨੂੰ, ਤੁਸੀਂ ਕੀ ਕਿਹਾ ਜਥੇਦਾਰ ਨੂੰ? ਅਸੀਂ ਜਿਹੜਾ ਕਹਿੰਦੇ ਆ ਭਈ ਬਾਦਲ ਵਰਤਦੇ ਆ ਇਹ ਜੀ, ਇਹਨਾਂ ਨੂੰ ਰਬੜ ਦੀਆਂ ਸਟੈਂਪਾਂ ਬਣਾ ਕੇ ਵਰਤਦੇ, ਇਕੱਲਾ ਉਹੀ ਨਹੀਂ ਵਰਤਦੇ। ਇੱਥੋਂ ਜਦੋਂ ਢੱਡਰੀਆਂ ਵਾਲਿਆਂ ਦੀ ਗੱਲ ਹੋਈ ਆ, ਉਦੋਂ ਕਿੰਨੇ ਗਰੁੱਪ ਇਹਨਾਂ ਦੇ ਜਾ ਕੇ ਜਥੇਦਾਰਾਂ ਕੋਲ ਗਏ ਆ। ਅਸੀਂ ਕਹਿੰਦੇ ਸੰਗਤ ਕੀ ਸੰਗਤ ਕਿੱਦਾਂ ਹੈ? ਹੁਣ ਸੰਗਤ, ਉਹ ਸੰਗਤ ਹੁਣ ਕਿੱਥੇ ਗਈ? ਭਾਈ ਸਾਹਿਬ ਦੇ 2017 18 ਤੋਂ ਜਦੋਂ ਕਦੋਂ ਦੀਵਾਨ ਬੰਦ ਹੋਏ ਆ, ਉਹਦੇ ਵਿਚਾਲੇ ਕਿੱਡਾ ਵੱਡਾ ਗੈਪ ਸੀ। ਉਹਨਾਂ ਪ੍ਰਚਾਰਕਾਂ ਨੇ, ਉਸ ਸੰਗਤ ਨੇ ਪ੍ਰਚਾਰ ਲਈ ਕੀ ਕੀਤਾ? ਮਤਲਬ ਪਹਿਲਾਂ ਇਹ ਮੈਂ 96 97 ਦੀ ਗੱਲ ਕਰਦਾ, ਫਿਰ 99 ਦੇ ਵਿੱਚ ਜਦੋਂ ਉੱਥੇ ਇਹ ਅੱਜ ਰਣਜੀਤ Singh ਰੌਲਾ ਪਾਉਂਦਾ ਨਾ ਜਦੋਂ ਭਈ ਮਰਿਆਦਾ ਐ ਕਰਦੇ ਆ, ਅਕਾਲੀਆਂ ਨੇ ਐ ਕੀਤਾ, ਤੇਰੇ ਜਿੰਨੀ ਜੁੱਤੀ ਤਾਂ ਕਿਸੇ ਨੇ ਵੀ ਨਹੀਂ ਚੱਟੀ ਬੇਸ਼ਰਮਾ, ਜਿੰਨੀ ਕੁੱਤੇ ਖਾਣੀ ਇਸ ਬੰਦੇ ਦੀ ਹੋਈ ਜਦੋਂ ਕੱਢਿਆ ਵੀ ਨਹੀਂ ਇਹਨੂੰ, ਕਿੰਨੇ ਸਾਲ ਇਹਨੇ ਮਕਾਨ ਨਹੀਂ ਛੱਡਿਆ ਉੱਥੇ, ਧੱਕੇ ਖਾ ਕੇ ਲਾਹੋ ਪਾਹੋ ਕਰਵਾ ਕੇ ਫਿਰ ਛੱਡ ਕੇ ਗਿਆ। ਪ੍ਰੋਫੈਸਰ ਦਰਸ਼ਨ Singh ਨੂੰ ਦੇਖ ਲਓ, ਜਦੋਂ ਉਹਨੂੰ ਛੇਕਿਆ ਗਿਆ ਉਸ ਵੇਲੇ ਉਹ ਲਾਂਬੇ ਨੇ ਜਦੋਂ ਧੁੰਦੇ ਨੂੰ ਪੇਸ਼ ਕਰਵਾਇਆ, ਬਸ ਸਟੇਟਮੈਂਟ ਕੋਈ ਨਾ ਕੋਈ ਗੱਲ ਚੱਕ ਲਈ ਜਾਂਦੀ ਹੈ, ਇੱਕ ਗੱਲ ਉਹ ਚੱਕ ਕੇ ਇਦਾਂ ਪਹਿਲਾਂ ਪਲਾਟ ਤਿਆਰ ਕੀਤਾ ਜਾਂਦਾ ਆ, ਠੀਕ ਹੈ, ਫਿਰ ਕਰਕੇ ਅੱਛਾ ਵੀ ਕਿਸੇ ਗਰੁੱਪ ਵੱਲੋਂ ਚਾਰ ਬੰਦਿਆਂ ਵੱਲੋਂ ਉਹ ਜਾ ਕੇ ਪੇਸ਼ ਕਰਵਾ ਦੇ, ਫਿਰ ਜਥੇਦਾਰ ਕੈਮਰੇ ਮੂਹਰੇ ਖੜ ਖੜ ਕੇ ਕਹਿ ਦਿੰਦੇ ਆ ਵੀ ਸਾਨੂੰ ਚਿੱਠੀਆਂ ਆ ਰਹੀਆਂ ਸੰਗਤ ਦੀਆਂ, ਅਪਰੋਚ ਹੋ ਰਹੀ ਜੀ, ਸਾਨੂੰ ਇਹ ਤਾਂ ਸਾਨੂੰ ਫੈਸਲਾ ਕਰਨਾ ਪੈਣਾ, ਫਿਰ ਉਹ ਕਰ ਦਿੰਦੇ।
ਜਦੋਂ ਕੰਮ ਨਿਕਲ ਜਾਂਦਾ, ਹੁਣ ਪੋਲੀਟੀਕਲ ਲੀਡਰ ਆਪਣੇ ਫੈਸਲੇ, ਹੁਣ ਬਾਦਲ ਨੇ ਠੀਕ ਆ ਸੌਦੇ ਵਾਲੇ ਨੂੰ ਮਾਫ ਕਰਾਉਣਾ, ਉਦਾਂ ਦੇ ਫੈਸਲੇ ਤਾਂ ਬਾਦਲ ਕਰਵਾ ਲੈਂਦਾ, ਪਰ ਜਿਨ੍ਹਾਂ ਤੋਂ ਸ਼੍ਰੋਮਣੀ ਕਮੇਟੀ, ਟਕਸਾਲ, ਅਕਾਲੀ ਦਲ, ਸਾਡੇ ਟਾਕਾ ਨੀਨੀ ਵਾਲੇ ਵਰਗਿਆਂ ਤੋਂ ਇੱਧਰੋਂ ਪੈਸੇ ਇਕੱਠੇ ਕਰ ਕਰਕੇ ਲੈ ਕੇ ਜਾਂਦੇ ਆ, ਜਦੋਂ ਇਹਨਾਂ ਨੂੰ ਲੋੜ ਪੈਂਦੀ ਇਹ ਵੀ ਕਹਿੰਦੇ ਵੀ ਸਾਡਾ ਵੀ ਕੰਮ ਕਰੋ। ਹੁਣ ਵੀ ਪਿੰਦਰਪਾਲ ਦੇ ਉਹਦੇ ਫੋਟੋ ਪਾਈ ਹੋਈ ਸੀ, ਪਿੰਦਰਪਾਲ ਦਾ ਦਲਜੀਤ Singh ਇੰਡੀਆ ਗਿਆ ਆ, ਇਹਨੀ ਗੜਗੱਜ ਨੂੰ ਸਰੋਪਾ ਗਲ ਉਹਦੇ ਪਾਇਆ ਆ। ਪਹਿਲਾਂ ਪਿੰਦਰਪਾਲ, ਇਹ ਪਿੰਦਰਪਾਲ, ਪਰਮਜੀਤ ਖਾਲਸਾ, ਮਹਿਤੇ ਚਾਵਲਾ, ਇਹ ਸਾਰਾ ਇਹਨਾਂ ਦਾ ਗਰੁੱਪ, ਇਹ ਉਸ ਵੇਲੇ ਪਹਿਲਾਂ ਹਰਪ੍ਰੀਤ ਵੱਲ ਨੂੰ ਥੋੜ੍ਹੇ ਜਿਹੇ, ਹੁਣ ਹੀ ਦੇਖ ਲਿਆ ਵੀ ਕਿਸੇ ਕੰਮ ਦਾ ਨਹੀਂ। ਔਰ ਜਿਹੜੇ ਗਾਹਾਂ ਕੰਮ ਕਰਾਉਣੇ ਆ, ਹੁਣ ਜੇ ਭਲਕੇ ਨੂੰ ਬਿਪਤਾ ਪੈ ਜਾਵੇ, ਕੋਈ ਚਿੱਠੀ ਲਿਖਾਉਣੀ ਪਵੇ, ਫਿਰ ਤਾਂ ਗੜਗੱਜ ਤੋਂ ਲਿਖਾ ਹੋਣੀ, ਹਰਪ੍ਰੀਤ ਦੀ ਚਿੱਠੀ ਥੋੜ੍ਹਾ ਚੱਲਣੀ ਹੈ। ਹੁਣ ਜੇ ਉਹਨੂੰ ਸਰੋਪਾ ਨਾ ਦਿੱਤਾ, ਮਾਨਤਾ ਨਾ ਦਿੱਤੀ, ਫਿਰ ਆਪਣੇ ਆਪਣੇ ਮਤਲਬ ਲਈ ਵਰਤੂਗੇ ਕਿੱਦਾਂ? ਜਦੋਂ ਭੋਲੇ ਭਾਲੇ ਲੋਕਾਂ ਨੂੰ ਉੱਲੂ ਬਣਾਉਣਾ, ਬੁੱਧੂ ਬਣਾਉਣਾ ਵੀ ਦੇਖੋ ਜੀ ਜਥੇਦਾਰ ਸਾਹਿਬ ਇੱਦਾਂ ਕਹਿੰਦੇ ਆ, ਅਕਾਲ ਤਖਤ, ਅਕਾਲ ਤਖਤ ਤੋਂ ਮਹਾਨ ਥੋੜ੍ਹਾ ਕੋਈ ਵੀ। ਜਿੰਨੇ ਬੰਦੇ ਤੁਸੀਂ ਕੋਈ ਬੰਦਾ ਲਿਆਇਓ ਸਾਡੇ ਨਾਲ, ਮੈਂ ਹੁਣ 2.5-3 ਘੰਟੇ ਇੱਥੇ ਬੈਠਾ ਹੋਣਾ, ਠੀਕ ਆ, ਔਨ ਏਅਰ ਕੋਈ ਬੰਦਾ ਫੋਨ ਕਰ ਲਵੇ, ਜਿਹੜਾ ਵੀ ਬੰਦਾ ਇਹ ਗੱਲ ਕਹਿੰਦਾ ਹੋਊਗਾ ਨਾ ਵੀ ਅਕਾਲ ਤਖਤ ਬਹੁਤ ਮਹਾਨ ਆ, ਠੀਕ ਆ, 5-7 ਗੱਲਾਂ ਦੇ ਜਵਾਬ ਦੇ ਦੇਵੇ, ਥੱਲੇ ਝੱਟ ਨਿਕਲ ਆਊਗਾ ਵੀ ਕਿਹੜੇ ਮਤਲਬ ਦੀ ਖਾਤਰ ਕਹਿ ਰਿਹਾ ਹੈ ਉਹ। ਸਾਨੂੰ ਤਾਂ ਜੇ ਇਹ ਵੀ ਨਹੀਂ ਸਮਝ ਪਈ ਜਿਹੜੀ ਅਕਾਲ ਤਖਤ ਦੀ ਹੋਂਦ ਆ, ਇਤਿਹਾਸ ਦੇ ਵਿੱਚੋਂ ਜਿਹੜੇ ਚੈਪਟਰ ਅਕਾਲ ਤਖਤ ਦੇ ਸੰਬੰਧ ਵਿੱਚ ਮਿਲਦੇ ਆ, ਉਹ ਤਾਂ ਵਿਸ਼ਨੂੰ ਨਾਲ ਜੋੜ ਰਹੇ ਆ। ਚਾਹੇ ਦਰਬਾਰ ਸਾਹਿਬ ਦੀ ਗੱਲ ਆ, ਚਾਹੇ ਅਕਾਲ ਤਖਤ ਦੀ ਗੱਲ ਆ।